ਇਹ ਹੈ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਲਾਇਲਪੁਰ ਫੈਸਲਾਬਾਦ ਦੇ ਵਿੱਚ ਪੈਂਦਾ ਅੰਬਰਸਰੀਏ ਜੱਟਾਂ ਦਾ ਪਿੰਡ ਬਾਠ ਜੀਂਬੇ ਚੰਨਣਕੇ। ਜਦ ਸਾਂਦਲ ਬਾਰ ਬੰਨੀ ਗਈ ਤੇ ਗੋਰਿਆਂ ਨੇ ਐਸ ਪਿੰਡ ਦੇ ਵਿੱਚ ਚੜ੍ਹਦੇ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਚੰਨਣਕਿਆਂ ਤੋਂ ਚਾਹਲ ਜੱਟਾਂ ਨੂੰ ਰਕਬੇ ਅਲਾਟ ਕੀਤੇ। ਇਹ ਚਾਹਲ ਜੱਟ ਸਿੱਖਾਂ ਦਾ ਮਸ਼ਹੂਰ ਪਿੰਡ ਸੀ। ਸੰਨ ਸੰਤਾਲੀ ਦੀਆਂ ਵੰਡਾਂ ਵੇਲੇ ਸਿੱਖ ਇੱਥੋਂ ਉੱਠ ਕੇ ਚੜ੍ਹਦੇ ਪੰਜਾਬ ਚਲੇ ਗਏ ਤੇ ਚੜ੍ਹਦੇ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਜੱਟਾਂ ਤੋਂ ਵਾਲੇ, ਪਿੰਡ ਰਾਮਦੁਆਲੀ ਤੋਂ ਰੰਧਾਵੇ, ਪਿੰਡ ਫਤਿਹਗੜ੍ਹ ਲੋਧੀ ਨੰਗਲ ਦੇ ਬੰਦੇਸ਼ੇ, ਵਿਰਕ, ਸੰਧੂ, ਅੰਬਾਲੇ ਦੇ ਗੁੱਜਰ, ਰਾਜਪੂਤ ਤੇ ਰਹਿਮਾਨੀਆਂ ਦੇ ਘਰ ਵੀ ਇਸ ਪਿੰਡ 'ਚ ਬੈਠੇ ਹੋਏ ਨੇ। ਇਹ ਪਿੰਡ ਫੈਸਲਾਬਾਦ ਏਅਰਪੋਰਟ ਤੋਂ ਛਿਆਹਠ ਧਾਂਦਰੇ ਤੋਂ ਸਰਹਾਲੇ ਵੱਲ ਨੂੰ ਜਿਹੜਾ ਰਾਹ ਜਾਂਦਾ ਹੈ, ਉਸ ਦੇ ਉੱਤੇ ਮੋਟਰਵੇ ਐਮ ਫੋਰ ਦੇ ਬਿਲਕੁਲ ਨਾਲ ਲੱਗਦਾ ਹੈ। ਝੰਗ ਬ੍ਰਾਂਚ ਨਹਿਰ ਦੇ ਸੂਏ ਨਸਰਾਣੇ ਦੇ ਬਿਲਕੁਲ ਕੰਢੇ ਦੇ ਉੱਤੇ ਇਹ ਪਿੰਡ ਹੈ। ਚੰਨਣਕਿਆਂ ਦੇ ਗਵਾਂਢ ਦੇ ਵਿੱਚ ਪਿੰਡ ਤਰੇਹਠ ਮਹਿਤਾ, ਚੌਂਹਠ ਜੀਂਬੇ, ਸੱਠ ਸ਼ਬਾਜ਼ਪੁਰ, ਇਕਾਹਠ ਧਰੋੜਾਂ, ਪੈਂਤੀ ਚੱਕ, ਛਿਆਹਠ ਧਾਂਦਰਾ ਤੇ ਪਿੰਡ ਤੇਤੀ ਚੱਕ ਆਂਦਾ ਹੈ।